ਵਿਆਹੁਤਾ ਲੜਕੀ ਵੱਲੋਂ ਆਪਣੇ ਹੀ ਪੇਕੇ ਪਰਿਵਾਰ ਦੇ ਉੱਪਰ ਅਣਪਛਾਤੇ ਵਿਅਕਤੀਆਂ ਦੇ ਨਾਲ ਮਿਲ ਕੇ ਉਸ ਦੇ ਸਹੁਰੇ ਘਰ ਦੇ ਵਿੱਚ ਜ਼ਬਰਦਸਤੀ ਵੜ ਕੇ ਇੱਟਾਂ ਰੋੜਿਆਂ ਨਾਲ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਮਾਮਲਾ ਗੁਰੂ ਹਰਸਹਾਇ ਦੀ ਚੌਂਕੀ ਪੰਜੇ ਕੇ ਉਤਾੜ ਦਾ ਹੈ, ਜਿੱਥੇ ਕਿ ਪੀੜਤ ਲੜਕੀ ਵੱਲੋਂ ਕਾਰਵਾਈ ਦੀ ਮੰਗ ਨੂੰ ਲੈ ਕੇ ਸੰਬੰਧਿਤ ਪੁਲਿਸ ਚੌਂਕੀ ਦੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਤੇ ਹਮਲਾ ਕਰਨ ਵਾਲੇ ਵਿਅਕਤੀਆਂ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੀੜਤ ਲੜਕੀ ਦੇ ਮੁਤਾਬਿਕ ਉਸ ਦਾ ਵਿਆਹ ਜਨਵਰੀ 2023 ਨੂੰ ਪਿੰਡ ਖੈਰੇ ਕੇ ਉਤਾੜ ਦੇ ਵਿੱਚ ਹੋਇਆ ਸੀ ਤੇ ਵਿਆਹ ਤੋਂ ਬਾਅਦ ਹੀ ਉਸ ਦੇ ਪੇਕੇ ਪਰਿਵਾਰ ਵੱਲੋਂ ਉਸ ਦੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ, ਲੇਕਿਨ ਉਹ ਆਪਣੇ ਸਹੁਰੇ ਘਰ ਰਾਜੀ ਖੁਸ਼ੀ ਰਹਿਣਾ ਚਾਹੁੰਦੀ ਹੈ।
ਰਾਤ ਵੀ ਮੇਰੀ ਸੱਸ ਤੇ ਮੇਰਾ ਸਹੁਰਾ ਆਇਆ ਸੀਗਾ, ਗੁਰਨਾਮ ਸਿੰਘ ਤੇ ਸਵਰਨਾ ਬਾਈ ਵੀ ਆਏ ਸੀਗੇ, ਵੀ ਕਹਿੰਦੇ ਬੂਹਾ ਖੋਲ੍ਹੋ। ਅਸੀਂ ਆਖਿਆ ਕੀ ਗੱਲ, ਜਦੋਂ ਨਾ ਸਾਡੇ 'ਤੇ ਦਰਖਾਸਤ ਲਾਈ ਹੋਈ ਏ, ਤੇ ਅਸੀਂ ਆਖਿਆ ਨਹੀਂ, ਤੁਸੀਂ ਤਾਏ ਮੇਰੇ ਘਰੇ ਚੱਲੋ, ਠੀਕ ਹੈ। ਵੀ ਤਾਏ ਮੇਰੇ ਦੀ ਰਾਤ ਗੱਲ ਹੋਈ ਸੀਗੀ ਵੀ ਤੁਸੀਂ ਮੇਰੇ ਤਾਏ ਕੋਲ ਆ ਜਾਓ, ਤੇ ਮੇਰੇ ਤਾਏ ਨੂੰ ਵਰਨ ਨੂੰ ਗਾਲਾਂ ਗੂਲਾਂ ਕੱਢਦੇ ਤੇ ਉੱਧਰ ਤੇ ਗਏ ਕੋਈ, ਕਹਿੰਦੇ ਤੁਸੀਂ ਬੂਹਾ ਖੋਲ੍ਹੋ, ਅਸੀਂ ਬੂਹਾ ਕੋਈ ਨਹੀਂ ਖੋਲ੍ਹਣਾ। ਤੇ ਉਹਨਾਂ ਦੋ ਸੂਟ ਹੈਗੇ ਸੀ ਉੱਤੋਂ ਫੜਾ ਦਿੱਤੇ, ਤੇ ਫਿਰ ਉਦੋਂ ਬਾਅਦ ਸਾਡੇ ਗੁਆਂਢੀਆਂ ਨੇ ਬੂਹਾ ਖੁਲਵਾ ਦਿੱਤਾ, ਤੇ ਬਾਹਰ ਫਿਰ ਮੇਰੀ ਸੱਸ ਗਾਲਾਂ ਕੱਢਣ ਲੱਗ ਪਈ ਮੇਰੀ ਦੀਦੀ ਨੂੰ ਤੇ ਮੇਰੇ ਭਾਣਜੇ ਨੂੰ। ਫਿਰ ਇੱਥੋਂ ਗਲ ਗੁਲ ਪੈ ਗਏ ਮੇਰੇ ਦੀਦੀ ਵਰਾਂ ਦੇ। ਅਸੀਂ ਫਿਰ ਵੀ ਨਹੀਂ ਕੁਝ ਆਖਿਆ, ਤੇ ਫਿਰ ਉਦੋਂ ਬਾਅਦ 'ਚ ਉਹਨਾਂ ਬਾਅਦ ਵਿੱਚ ਮੁੰਡੇ ਬੁਲਾ ਲਏ, ਠੀਕ ਹੈ। ਤੇ ਮੈਂ ਆਪਦੇ ਨਾਨੇ ਨੂੰ ਸੱਦਣ ਗਿਆ ਸੀਗਾ, ਤੇ ਮੇਰੇ ਨਾਨੇ ਆਦੇ ਨੂੰ ਲਿਆਂਦਾ, ਤੇ ਉਨੀ ਦੇਰ ਤੱਕ ਸਾਡੇ ਘਰੇ ਮੁੰਡੇ ਆਏ ਬੈਠੇ, ਬਾਹਰੋਂ ਵੱਟੇ ਤੇ ਵੱਟੇ ਮਾਰੀ ਜਾਂਦੇ ਸੀ ਅੰਦਰ।
ਕਿੰਨੇ ਕੁ ਜਣੇ ਸੀਗੇ?
ਹੋ ਗਏ ਸੀ 10-12 ਜਣੇ।
ਕੋਈ ਨੁਕਸਾਨ ਵੀ ਕਰਦੇ ਚ ਕਿਸੇ ਨੂੰ ਕੋਈ ਸੱਟ ਵੀ ਲੱਗੀ ਹੈ ਕਿ ਨਹੀਂ?
ਸੱਟ ਨਹੀਂ ਲੱਗੀ, ਤੇ ਬਾਕੀ ਅੰਦਰ ਵੜ ਗਏ ਨੇ ਡੈਡੀ ਮੇਰੀ ਸਾਰੇ। ਮੈਂ ਬਾਅਦ ਚ ਆਇਆ ਤੇ ਉਦੋਂ ਬਾਅਦ ਚ ਭੱਜ ਗਏ ਨੇ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀਗਾ?
ਵਿਆਹ ਹੋਇਆ ਸੀਗਾ, ਸਾਲ ਹੋ ਗਿਆ, ਜਨਵਰੀ ਦਾ ਹੋਇਆ ਸੀਗਾ।
ਜੀ।
ਉਧਰ ਦੂਸਰੇ ਪਾਸੇ ਜਦੋਂ ਲੜਕੀ ਦੇ ਪਿਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣਾ ਪੱਖ ਰੱਖਦਿਆਂ ਹੋਇਆਂ ਕਿਹਾ ਹੈ ਕਿ ਉਹ ਵੀ ਆਪਣੀ ਲੜਕੀ ਨੂੰ ਉਸਦੇ ਸਹੁਰੇ ਘਰ ਰਾਜੀ ਖੁਸ਼ੀ ਵੇਖਣਾ ਚਾਹੁੰਦੇ ਨੇ, ਲੇਕਿਨ ਉਸਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਇੱਕ ਤਰ੍ਹਾਂ ਦੇ ਨਾਲ ਬੰਦੀ ਬਣਾ ਕੇ ਰੱਖਿਆ ਗਿਆ ਹੈ ਤੇ ਉਸ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਜਾ ਰਹੀ ਤੇ 1 ਸਾਲ ਤੋਂ ਲੈ ਕੇ ਉਸ ਦੇ ਨਾਲ ਕੋਈ ਵੀ ਉਹਨਾਂ ਦਾ ਸੰਪਰਕ ਕਰਵਾਉਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ।
ਮਾਮਲਾ ਸਰ ਸਾਡਾ ਕੋਈ ਨਹੀਂ ਹੈਗਾ। ਸਾਡੀ ਕੁੜੀ ਤਾਂ ਅਸੀਂ ਚਾਹੁੰਦੇ ਵੀ ਸਾਡੀ ਕੁੜੀ ਉੱਥੇ ਵਸਦੀ ਰਹੇ। ਅਸੀਂ ਕਿੰਨੇ ਵਾਰੀ ਫੋਨ 'ਤੇ ਗੱਲ ਵੀ ਕੀਤੀ ਵੀ ਸਾਡੀ ਕੁੜੀ ਉੱਥੇ ਰਵੇ ਵਸੇ। ਬਾਕੀ ਸਾਡੇ ਨਾਲ ਨਾ ਹੀ ਸਾਨੂੰ ਮਿਲਣ ਦਿੰਦੇ, ਨਾ ਕੁੜੀ ਨੂੰ ਆਉਣ ਜਾਂਦੇ, ਨਾ ਦੁੱਖ ਸੁੱਖ 'ਚ ਆਉਣ ਦਿੰਦੇ ਨੇ। ਕੁੜੀ ਨੂੰ ਜ਼ਬਰਦਸਤੀ ਅੰਦਰ ਬੰਦੀ ਬਣਾ ਕੇ ਅੰਦਰ ਬੈੱਡ ਜਾ ਕੇ ਕੁੱਟਮਾਰ ਕਰਕੇ ਵੀਡੀਓ ਬਣਾ ਕੇ ਸਾਡੇ ਬਣੇ ਭੇਜ ਦਿੰਦੇ ਨੇ।
ਬਸ ਲੋਕ ਲਾ ਲੈਂਦੇ ਨੇ, ਕੁੱਟਦੇ ਮਾਰਦੇ ਭੇਜ ਦਿੰਦੇ ਨੇ।
ਤੇ ਅਸੀਂ ਵਾਰ-ਵਾਰ ਇਹੀ ਕਹਿੰਦੇ ਵੀ ਇਹ ਤੂੰ ਸਾਡੀ ਕੁੜੀ ਨੂੰ ਕੁੱਟਮਾਰ ਕਿਉਂ ਕਰਦੇ ਨੇ? ਫਿਰ ਐਂਡ ਦਾ ਕੇ ਇਹਨਾਂ ਨੇ ਕੁੜੀ ਕੁੱਟਮਾਰ ਕਰਕੇ ਸਾਡੀ ਕੁੜੀ ਦਾ ਤੂੰ ਕਿਹਾ ਵੀ ਤੂੰ ਆ ਦਾਜ ਲਿਆ ਤਾਂ ਫਰਿੱਜ ਮੰਗ। ਪਹਿਲਾਂ ਮੋਟਰਸਾਈਕਲ ਇਹਨਾਂ ਮੰਗਿਆ, ਫਿਰ ਫਰਿੱਜ ਮੰਗੀ ਨੇ, ਫਿਰ ਸਰ ਮੱਝ ਵੇਚ ਕੇ ਅਸੀਂ ਫਰਿੱਜ ਲੈ ਕੇ ਦੇ ਦਿੱਤੀ ਕੁੜੀ ਨੂੰ। ਹੁਣ ਫਿਰ ਇਹਨੂੰ ਤੰਗ ਪਰੇਸ਼ਾਨ ਕਰਦੇ ਸਾਨੂੰ। ਤੰਗ ਪਰੇਸ਼ਾਨ ਕਰਨ ਤੋਂ ਬਾਅਦ ਫਿਰ ਮੈਂ ਜਾ ਕੇ ਥਾਣੇ ਵਿੱਚ ਐਪਲੀਕੇਸ਼ਨ ਲਗਾਈ। ਐਪਲੀਕੇਸ਼ਨ ਲਗਾ ਕੇ ਥਾਣੇਦਾਰ ਅਮਰੀਕ ਸਿੰਘ ਕੋਲ ਲਗਾਈ। ਉਹਨਾਂ ਫਿਰ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਫਿਰ ਵੀ ਸਾਡੇ ਤੇ ਵੀ ਕਾਰਵਾਈ ਕਰਨ ਸਾਨੂੰ ਕੁੱਟਾ ਮਾਰਾ।
ਵੀਰੇ, ਤਾਂ ਮੰਮਾ ਡੈਡਾ ਆਏ ਸੀ, ਇੱਥੋਂ ਰਾਂਦ ਪਈ ਸੀ ਤੇ ਮੰਮਾ ਬੋਲੇ ਸੀ ਦੀਦੀ ਯਾਰ ਨਾਲ ਤੇ ਇੱਕ ਦੂਜੇ ਨੂੰ ਗਾਲਾਂ ਗੰਦੀਆਂ ਕੱਢਦੇ ਰਹੇ ਸੀ। ਅਸੀਂ ਰੋਕਦੇ ਵੀ ਤੁਸੀਂ ਨਾ ਗਾਲਾਂ ਕੱਢੋ। ਇਸ ਤੋਂ ਪਤਾ ਨਹੀਂ ਸੀ ਵੀ ਸਾਨੂੰ ਬੰਦੇ ਕਿੰਨੇ ਆਏ ਨੇ, 10 ਆਏ ਨੇ, 20 ਆਏ ਨੇ। ਇੱਥੇ ਇੱਟਾਂ ਰੋੜੇ ਚੱਲਦੇ ਰਹਿਣਾ। ਇਸ ਤਾਂ ਹੈਗੇ ਸੀ ਅੰਦਰ, ਬਾਹਰ ਕੋਈ ਨਹੀਂ, ਨਾ ਜਾਣੇ ਕਿਸੇ ਨੂੰ ਵੱਜ ਜਾਵੇ, ਕੁਛ ਹੋ ਵੀ ਸਕਦਾ ਸੀ।
ਕੀ ਕਾਰਨ ਕੀ ਹੈ, ਕਿਉਂ ਤੁਹਾਡਾ ਮਾਂ ਪਿਓ ਤੁਹਾਨੂੰ ਨੂੰ ਲਿਜਾਣਾ ਚਾਹੁੰਦਾ ਹੈ?
ਵੀਰੇ, ਉਹ ਮੈਨੂੰ ਲਿਜਾਣਾ ਚਾਹੁੰਦੇ ਸੀ। ਮੇਰੇ ਵੀ ਬੱਚੇ ਕਹਿੰਦੇ ਇਹਨੂੰ ਮੋਸ਼ਨ ਕਰਾਉਣ ਸੀ, ਇਹਨਾਂ ਨੂੰ ਫੋਨ ਫਾਨ ਆਇਆ ਸੀ ਵੀ ਅਗਰ ਨਾ ਆਪਾਂ ਨੂੰ ਨਹੀਂ ਦੱਸਿਆ, ਇਹਨੇ ਮੈਨੂੰ ਦੱਸਿਆ ਸੀ। ਮੈਂ ਕਿਹਾ ਮੈਂ ਨਹੀਂ ਜਾਣਾ, ਵੈਸੇ ਮੈਂ ਘਰ ਨਹੀਂ ਜਾਣਾ ਕਿਸੇ ਪਿੱਛੇ, ਨਾ ਮੈਂ ਇੱਥੇ ਜਾਣਾ, ਮੇਰਾ ਘਰ ਆ। ਮੈਂ ਕਿਹਾ ਨਾ ਹੀ ਮੈਨੂੰ ਇੱਥੇ ਕੋਈ ਕੱਢ ਸਕਦਾ।
ਪਹਿਲਾਂ ਵੀ ਕਦੇ ਵਾਕਿਆ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ ਕਿ ਪਹਿਲੀ ਵਾਰੀ ਹੈ?
ਨਹੀਂ ਵੀਰੇ, ਮੈਨੂੰ ਮੰਮਾ ਲਿਜਾਣਾ ਚਾਹੁੰਦੇ ਸੀ, ਲਿਜਾਣਾ ਹਮੇਸ਼ਾ ਲਈ। ਮੈਂ ਕਿਹਾ ਮੈਂ ਨਹੀਂ ਜਾਣਾ। ਮੈਂ ਕਿਹਾ ਚੱਲਣੀ ਮੇਰੀ, ਤੁਹਾਡੀ ਨਹੀਂ ਚੱਲਣੀ ਕੋਈ ਇਹ ਘਰ 'ਚ।
ਇਸ ਮਾਮਲੇ ਬਾਰੇ ਜਦੋਂ ਚੌਂਕੀ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।